NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਜਿਸ ਦਾ ਸਾਰਿਆਂ ਨੂੰ ਇੰਤਜ਼ਾਰ ਸੀ ਕਿ ਕਿਤੋਂ ਨਾ ਕਿਤੋਂ ਰਾਹਤ ਭਰੀ ਖਬਰ ਆਵੇ, ਤਾਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ ਹੈ। ਹੁਣ ਸਹੀ ਤੇ ਸਟੀਕ ਸਹੀ ਨਤੀਜੇ ਤੇ ਅਸੀਂ ਵੀ ਪਹੁੰਚੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਦੀ ਤਸਵੀਰ ਤੁਸੀਂ ਦੇਖ ਲਓ, ਇਹ ਉਹ ਤਸਵੀਰ ਹੈ ਜਿਹੜਾ ਕਿ ਕੱਲ੍ਹ ਦਰਿਆ ਸਤਲੁਜ ਪੂਰਾ ਉਫਾਨ ਤੇ ਸੀ, ਪਰ ਇਸ ਵਕਤ ਦੀ ਵੱਡੀ ਸ਼ਾਮ ਦੀਆਂ ਤਸਵੀਰਾਂ ਨੇ। ਇਹ ਪੂਰੀ ਜਾਣਕਾਰੀ ਇਕੱਠੀ ਕੀਤੀ ਹੈ ਅਸੀਂ ਵੱਖ-ਵੱਖ, ਕਹਿ ਸਕਦੇ ਹਾਂ ਕਿ ਕਿੱਦਾਂ ਕਿ ਆਪਣੇ ਇੱਥੇ ਜੋ ਬੇਲਦਾਰ ਲੱਗੇ ਹੋਏ ਸੀ, ਫਿਰ ਆਮ ਲੋਕਾਂ ਤੋਂ ਪੁੱਛਿਆ। ਉਸ ਤੋਂ ਬਾਅਦ ਅਸੀਂ ਭਾਖੜਾ ਦੇ ਅੰਕੜੇ ਨੋਟ ਕੀਤੇ ਗਏ ਵੀ ਉੱਥੇ ਦਾ ਜਲ ਪੱਧਰ, ਭਾਖੜਾ ਦਾ ਲੈਵਲ ਤਾਂ ਅਜੇ ਵੀ 1671.1 ਹੈ, ਪਰ ਬਾਰਿਸ਼ ਅੱਜ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਬਾਰਿਸ਼ ਘੱਟ ਹੋਈ ਹੈ। ਬਹੁਤ ਸਾਰੇ ਜ਼ਿਲ੍ਹਿਆਂ 'ਚ ਬਾਰਿਸ਼ ਬਹੁਤ ਜ਼ਿਆਦਾ ਘੱਟ ਹੋਈ ਹੈ ਤੇ ਜਲਦੀ ਮਾਹੌਲ ਸੁਖਾਲੇ ਹੋ ਸਕਦੇ ਹੈ। ਜੇਕਰ ਅੱਜ ਦੇ ਦਿਨ ਦੀ ਤਰ੍ਹਾਂ ਸਥਿਤੀ ਕੰਟਰੋਲ ਦੇ ਵਿੱਚ ਰਹਿੰਦੀ ਹੈ। ਤਾਂ ਅੱਜ ਦੀ ਜੋ ਤਾਜ਼ਾ ਅਪਡੇਟ ਹੈ, ਉਹ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ, ਪਰ ਘਟਿਆ ਕਿੰਨਾ ਹੈ ਉਹ ਵੀ ਤਸਵੀਰ ਦਿਖਾਉਂਦੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਤਕਰੀਬਨ 1 ਫੁੱਟ ਤੁਸੀਂ ਇੱਧਰ ਲਾ ਸਕਦੇ ਹੋ, ਇਹ ਤਸਵੀਰ ਦੇਖ ਸਕਦੇ ਹੋ, ਪੱਥਰ ਲੱਗਿਆ 1 ਫੁੱਟ ਇੱਧਰ। ਔਰ ਜੋ ਦਰਿਆ ਦੇ ਉਫਾਨ ਤੇ ਜਦੋਂ ਸੀ ਤੇ ਚੱਲ ਰਿਹਾ ਸੀ ਪਾਣੀ, ਤਾਂ ਫਿਰ ਉਹ ਤਕਰੀਬਨ ਇੱਥੇ ਕੱਲ੍ਹ ਤੋਂ ਜਦੋਂ ਅਸੀਂ ਰਿਪੋਰਟ ਦਿਖਾਈ ਸੀ ਤਾਂ ਫੁੱਟ ਕੁ ਇੱਧਰ, 2 ਫੁੱਟ ਹੋ ਗਿਆ, ਤਾਂ 2 ਫੁੱਟ ਦਰਿਆ ਸਤਲੁਜ ਦਾ ਪੂਰਾ ਪਾਣੀ ਘਟ ਚੁੱਕਿਆ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ 2 ਫੁੱਟ ਜਲ ਪੱਧਰ ਘਟਿਆ। ਤਾਂ ਵੱਡੀ ਅਪਡੇਟ ਹੈ, ਰਾਹਤ ਜ਼ਰੂਰ ਮਿਲੀ ਹੈ ਲੋਕਾਂ ਨੂੰ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਪੈਨਿਕ ਕ੍ਰੀਏਟ ਸੀ, ਡਰ ਦਾ ਮਾਹੌਲ ਸੀ, ਪਰ ਹੁਣ ਅਸੀਂ ਵੱਡੀ ਅਪਡੇਟ ਦੇ ਰਹੇ ਹਾਂ ਕਿ ਸਹੀ ਤੇ ਸਟੀਕ ਜਾਣਕਾਰੀ, ਅੰਕੜੇ ਇਕੱਠੇ ਕੀਤੇ ਹੈ ਔਰ ਇਹ ਵੀ ਅੰਕੜੇ ਇਕੱਠੇ ਕੀਤੇ ਹੈ ਕਿ ਦਰਿਆ ਸਤਲੁਜ ਦੇ ਵਿੱਚ ਜਿੰਨਾ ਪਾਣੀ ਚੱਲ ਰਿਹਾ ਹੁਣ ਇੰਨਾ ਹੀ ਚੱਲੇਗਾ। ਕੱਲ੍ਹ ਤੱਕ ਦੀ ਅਪਡੇਟ ਹੈ ਕਿ ਕੱਲ੍ਹ ਤੱਕ ਪਾਣੀ ਦਰਿਆ ਸਤਲੁਜ ਦਾ ਨਹੀਂ ਵਧੇਗਾ। ਜੋ ਸਾਡੇ ਕੋਲ ਅੰਕੜੇ ਆਏ ਨੇ ਕਿ ਕੱਲ੍ਹ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਨਹੀਂ ਵਧੇਗਾ। ਕੱਲ੍ਹ ਤੱਕ ਤਕਰੀਬਨ ਅਸੀਂ ਜੋ ਅਪਡੇਟ ਦੇ ਰਹੇ ਹਾਂ 11 ਵਜੇ ਤੱਕ ਇੰਨਾ ਹੀ ਪਾਣੀ ਚੱਲੇਗਾ ਜਿੰਨਾ ਤੁਸੀਂ ਇਹ ਦੇਖ ਸਕਦੇ ਹੋ। ਇਸ ਤੋਂ ਪਾਣੀ ਘਟ ਸਕਦਾ ਪਰ ਵਧੇਗਾ ਨਹੀਂ, ਜੋ ਸਾਡੇ ਕੋਲ ਅੰਕੜੇ ਪ੍ਰਾਪਤ ਹੋਏ ਆ। ਤਾਂ ਅਜੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਪਾਣੀ ਜੋ ਦਰਿਆ ਦੇ ਵਿੱਚ, ਪਾਣੀ ਅਜੇ ਵੀ ਬਹੁਤ ਜ਼ਿਆਦਾ ਹੈ, ਪਰ ਰਾਹਤ ਜ਼ਰੂਰ ਮਿਲੀ ਹੈ, ਪਾਣੀ ਘਟਿਆ ਹੈ, ਪਰ ਦਰਿਆ ਅਜੇ ਵੀ ਉਫਾਨ ਤੇ, ਜਿੱਧਰ ਤੁਸੀਂ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਦੂਜੇ ਪਾਸੇ ਉਹਨਾਂ ਲੋਕਾਂ ਦੇ ਲਈ ਦੁਖੀ ਖਬਰ ਹੈ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਡਿੱਗ ਪਈਆਂ। ਵੈਸੇ ਜ਼ਮੀਨ ਚਾਹੇ ਕਿਸੇ ਦੀ ਵੀ ਕਿਉਂ ਨਾ ਹੋਵੇ, ਪਰ ਜਦੋਂ ਇੱਕ ਘਰ ਦੀ ਜੇ ਕਿਸੇ ਦੀ ਜ਼ਮੀਨ ਡਿੱਗਦੀ ਹੈ ਤਾਂ ਸਾਰਿਆਂ ਦਾ ਹਾਲਾਤ ਮਾੜੇ ਹੁੰਦੇ ਹੈ। ਸਾਰੇ ਸੋਚਦੇ ਹੈ ਕਿਉਂਕਿ ਸਾਰੇ ਕਿਸਾਨਾਂ ਦੇ ਪੁੱਤ ਹੈ, ਉਹਨਾਂ ਲਈ ਮਾੜੀ ਖਬਰ ਹੈ ਕਿ ਉਹਨਾਂ ਥਾਵਾਂ ਤੇ ਜਿਨ੍ਹਾਂ ਦੀ ਜ਼ਮੀਨਾਂ ਡਿੱਗ ਰਹੀਆਂ ਕਿ ਬਹੁਤ ਸਾਰੀ ਥਾਵਾਂ ਤੇ ਦਰਿਆ ਨੇ ਖੋਰਾ ਜਾਣੀ ਕਿ ਢਾਹ ਅਜੇ ਵੀ ਲਾਈ ਹੋਈ ਹੈ। ਉਹ ਪਤਾ ਨਹੀਂ ਵਾਹਿਗੁਰੂ ਕਦੋਂ ਮਿਹਰ ਕਰੇਗਾ, ਕਦੋਂ ਉਹ ਢਾਹ ਘਟੇਗੀ। ਤਾਂ ਇੱਧਰ ਇੱਕ ਹੋਰ ਤਸਵੀਰ ਦਿਖਾਉਣਾ ਕਿ ਸਾਹਮਣੇ ਇੱਕ ਵੱਡਾ ਰਿੰਗ ਬੰਨ੍ਹ ਹੈ। ਹੁਣ ਮੈਂ ਪ੍ਰਸ਼ਾਸਨ ਨੂੰ ਇੱਥੇ ਬੇਨਤੀ ਕਰਨਾ ਚਾਹੂੰਗਾ ਕਿ ਜੋ ਦਰਿਆ ਸਤਲੁਜ ਹੈ, ਇਸ ਸਾਈਡ ਤੋਂ ਜੋ ਰਿੰਗ ਬੰਨ੍ਹ ਹੈ, ਜਿਹੜਾ ਤਿੰਨ ਥਾਵਾਂ ਤੋਂ ਟੁੱਟਿਆ ਹੈ, ਹੁਣ ਹੀ ਤੁਸੀਂ ਬੰਨ੍ਹ ਲਓ। ਤਾਂ ਬਹੁਤ ਸਾਰੇ ਇੱਥੇ ਲੀਡਰ, ਅੱਜ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਜੋ ਮਾਣੂਕੇ ਹੈ, ਸੌਰੀ, ਜੋ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਹੈ ਜਗਰਾਉਂ ਦੇ, ਉਹਨਾਂ ਦੇ ਜੋ ਪਤੀ ਆਏ ਸੀ, ਉਹ ਵੀ ਇੱਥੇ ਪਿੱਛੇ ਮੱਧੇਪੁਰ ਦੇ ਵਿੱਚ ਦੇਖਣ ਆਏ ਸੀ। ਤਾਂ ਹਲਕਾ ਵਿਧਾਇਕ ਨੂੰ ਬੇਨਤੀ ਹੈ ਕਿ ਇਹ ਏਰੀਆ ਉਹਨਾਂ ਦਾ ਆਉਂਦਾ ਤੇ ਉੱਥੋਂ ਤਿੰਨ ਥਾਵਾਂ ਤੋਂ ਤਕਰੀਬਨ ਬੰਨ੍ਹ ਟੁੱਟਿਆ ਹੋਇਆ ਹੈ, ਤਾਂ ਉਸ ਨੂੰ ਹੁਣ ਬੰਨ੍ਹ ਲੈਣਾ ਚਾਹੀਦਾ। ਜੇਕਰ ਹੁਣ ਖਤਰਾ ਟਲਿਆ ਹੈ, ਤਾਂ ਇਸ ਤਰ੍ਹਾਂ ਨਾ ਹੋਵੇ ਕਿ ਖਤਰਾ ਇਸੇ ਤਰ੍ਹਾਂ ਪਾਣੀ ਫੇਰ ਵੱਧ ਜਾਵੇ ਇੱਕ ਦੋ ਦਿਨ ਤੱਕ ਤੇ ਫੇਰ ਆਪਾਂ ਨੂੰ ਹੱਥਾਂ ਪੈਰਾਂ ਦੀ ਪੈ ਜੇ ਤੇ ਆਪਾਂ ਫੇਰ ਵੀ ਉਧਰ ਖਿਆਲ ਨਾ ਦਈਏ। ਪਰ ਇਸ ਟਾਈਮ ਦੀ ਜੋ ਵੱਡੀ ਅਪਡੇਟ, ਵੱਡੀ ਤਸਵੀਰ, ਦਿਲ ਨੂੰ ਸਕੂਨ ਦੇਣ ਵਾਲੀ ਤਸਵੀਰ ਕਹਿ ਸਕਦੇ ਹਾਂ ਕਿ ਤਕਰੀਬਨ 2 ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਤਸਵੀਰਾਂ 'ਚ ਤੁਸੀਂ ਇੱਧਰ ਦੇਖ ਸਕਦੇ ਹੋ, ਇੱਧਰੋਂ ਤਸਵੀਰ ਇੱਕ ਵਾਰ ਫੇਰ ਦਿਖਾ ਦੇਣਾ ਕਿ ਇੱਧਰ ਤੁਸੀਂ ਦੇਖ ਲਓ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਤਕਰੀਬਨ 2 ਫੁੱਟ ਇੱਧਰੋਂ, 1 ਫੁੱਟ ਇੱਧਰੋਂ ਹੈ, 1 ਫੁੱਟ ਇੱਧਰੋਂ, ਤਾਂ ਫਿਰ ਦੂਜਾ ਫੁੱਟ ਆਪਾਂ ਇੱਧਰੋਂ ਕਰ ਲੈਂਦੇ ਹਾਂ, ਕਿਉਂਕਿ ਇੱਧਰ ਵੀ ਪਾਣੀ ਕਾਫੀ ਜ਼ਿਆਦਾ ਉੱਪਰ ਸੀ, ਦੂਜਾ ਫੁੱਟ ਪਾਣੀ ਇੱਧਰ ਦਾ ਹੈ। ਤਾਂ ਤਕਰੀਬਨ ਤਕਰੀਬਨ 2 ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਹੈ। ਅੱਗੇ ਤੱਕ ਇੱਥੇ ਸਾਰਾ ਪਾਣੀ ਪਾਣੀ ਸੀਗਾ, ਪਰ ਹੁਣ ਨਾ ਤਾਂ ਇਸ ਥਾਂ ਦੇ ਉੱਪਰ ਪਾਣੀ ਹੈ, ਪਾਣੀ ਥੱਲੇ ਹੋ ਚੁੱਕਿਆ ਹੈ। ਔਰ ਪਾਣੀ ਇਧਰਲੀ ਸਾਈਡ ਦੀ ਗੱਲ ਕਰੀਏ ਤਾਂ ਥੱਲੇ ਚੱਲ ਰਿਹਾ ਹੈ, ਪਰ ਦਰਿਆ ਦੇ ਵਿੱਚ ਅਜੇ ਵੀ ਪਾਣੀ ਬਹੁਤ ਜ਼ਿਆਦਾ ਹੈ। ਪਰ ਕੱਲ੍ਹ ਦੀ ਮਿਕਦਾਰ ਦੀ ਗੱਲ ਕਰੀਏ ਤਾਂ ਪਾਣੀ ਘੱਟ ਹੈ, ਪਰ ਪਾਣੀ ਅਜੇ ਜ਼ਿਆਦਾ ਹੈ। ਇਹ ਜੋ ਪਾਣੀ ਹੈ, ਇੰਨਾ ਜ਼ਿਆਦਾ ਨੁਕਸਾਨ ਨਹੀਂ, ਉਹਨਾਂ ਏਰੀਆ ਦੇ ਵਿੱਚ ਨੁਕਸਾਨ ਜ਼ਰੂਰ ਹੈ ਜਿੱਥੇ ਬਹੁਤ ਜ਼ਿਆਦਾ ਏਰੀਆ ਨੀਵੇਂ ਨੇ, ਜਿੱਥੇ ਦਰਿਆ ਨੇ ਢਾਹ ਲਾਈ ਹੋਈ ਹੈ, ਉੱਥੇ ਖਤਰਾ ਜ਼ਰੂਰ ਹੈ। ਤੇ ਇਸ ਵਕਤ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ 2 ਫੁੱਟ ਘਟਿਆ ਹੈ। ਇੱਥੇ ਮੈਂ ਤੁਹਾਨੂੰ ਹੋਰ ਇੱਕ ਗੱਲ ਪੁੱਛਣੀ ਚਾਹਾਂ ਜਾਂ ਲਾ ਲਓ ਜਾਂ ਦੱਸਣੀ ਚਾਹਾਂ ਕਿ ਅਸੀਂ ਲਗਾਤਾਰ ਜੋ ਅਪਡੇਟ ਦਿੱਤੀ ਹੈ, ਸਾਡੀ ਅਪਡੇਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਤਕਰੀਬਨ ਅੱਜ ਛੇਵਾਂ ਦਿਨ ਜਾਂ ਪੰਜਵਾਂ ਦਿਨ ਹੈ, ਤੇ ਸਾਡੀ ਅਪਡੇਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿ ਸਾਡੀ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚੀ, ਸਾਡੇ ਅੰਕੜੇ ਕਿੰਨੇ ਕੁ ਸੱਚ ਸਹੀ ਹੋਏ, ਕਿਸ ਕਿਸ ਏਰੀਏ ਨਾਲ ਸੰਬੰਧਿਤ ਤੁਸੀਂ ਹੋ, ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਅਸੀਂ ਲਗਾਤਾਰ ਹੁਣ ਅਸੀਂ ਸ਼ੁਰੂਆਤ ਕਰਾਂਗੇ ਜਿੱਥੇ ਜਿੱਥੇ ਨੁਕਸਾਨ ਹੋਇਆ ਹੈ, ਜਿੱਥੇ ਜਿੱਥੇ ਫਸਲਾਂ ਨੁਕਸਾਨੀਆਂ ਗਈਆਂ, ਕਿੰਨਾ ਕਿੰਨਾ ਨੁਕਸਾਨ ਹੋਇਆ, ਉਹ ਵੀ ਅਸੀਂ ਲਗਾਤਾਰ ਅਪਡੇਟ ਅਸੀਂ ਦਿੰਦੇ ਰਹਾਂਗੇ। ਤਾਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ NNR news. Cameraman Sonu ਦੇ ਨਾਲ ਹਰਦੀਪ, ਦਰਿਆ ਸਤਲੁਜ।